ਅੱਜ ਜਿੱਥੇ ਮੈਂ Punjab ਵਿਧਾਨ ਸਭਾ ਦੇ ਨਵੇਂ ਚੁਣੇ ਹੋਏ ਮੈਂਬਰ ਸ਼੍ਰੀ sanjeev arora ਜੀ ਨੂੰ ਅੱਜ ਉਹਨਾਂ ਦੇ ਬਤੌਰ ਵਿਧਾਇਕ ਹਲਫ ਲੈਣ ਤੇ ਉਹਨਾਂ ਨੂੰ ਵਧਾਈ ਦਿੰਦਾ ਔਰ ਸ਼ੁਭਕਾਮਨਾਵਾਂ ਦਿੰਦਾ। ਇਹਦੇ ਨਾਲ ਹੀ ਮੈਂ Punjab ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਦੁਨੀਆ ਨੂੰ ਆਸ਼ਵਸਤ ਕਰਾਉਣਾ ਚਾਹੁੰਦਾ ਕਿ ਸਰਕਾਰ, ਸਾਡਾ ਵਿਧਾਨ ਮੰਡਲ ਬਿਲਕੁਲ ਪਾਰਦਰਸ਼ੀ ਹੈ। ਪਹਿਲੀਆਂ ਸਰਕਾਰਾਂ ਦੇ ਸਮੇਂ ਜੋ ਵੀ ਕਾਰਵਾਈ ਹੁੰਦੀ ਸੀ, ਵਿਧਾਨ ਸਭਾ ਦੀ ਕਾਰਵਾਈ ਹੁੰਦੀ ਸੀ, ਉਹਨੂੰ ਅਤਿਅੰਤ ਗੁਪਤ ਰੱਖਿਆ ਜਾਂਦਾ ਸੀ। ਲੇਕਿਨ ਸਾਡੇ ਬਾਹਰ ਜਿਨ੍ਹਾਂ ਲੋਕਾਂ ਨੇ ਸਾਨੂੰ ਇੱਥੇ ਬਤੌਰ ਵਿਧਾਇਕ ਭੇਜਿਆ ਹੁੰਦਾ ਸੀ, ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਸੀ ਅੰਦਰ ਕਿਹਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਹੈ। ਸੋ Punjab ਸਰਕਾਰ 2022 ਤੋਂ ਬਾਅਦ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ, ਉਹਨਾਂ ਦੀ ਸੋਚ ਅਨੁਸਾਰ Punjab ਸਰਕਾਰ ਨੇ ਔਰ Punjab ਵਿਧਾਨ ਸਭਾ ਨੇ ਇੱਕ ਨਿਵੇਕਲਾ ਔਰ ਲੋਕ ਪੱਖੀ ਫੈਸਲਾ ਲਿਆ, ਜਿਹੜਾ ਇੱਕ ਇਤਿਹਾਸਕ ਮੀਲ ਪੱਥਰ ਹੈ, ਉਹ ਹੈ ਵਿਧਾਨ ਸਭਾ ਦੀ ਸਾਰੀ ਕਾਰਵਾਈ ਨੂੰ ਲਾਈਵ ਕਰਨਾ, ਤਾਂ ਜੋ ਜਿਨ੍ਹਾਂ ਲੋਕਾਂ ਨੇ ਆਪਣਾ ਮਤਦਾਨ ਕਰਕੇ ਸਾਨੂੰ ਵਿਧਾਨ ਸਭਾ ਦੇ ਵਿੱਚ ਭੇਜਿਆ ਹੁੰਦਾ, ਉਹਨਾਂ ਦੀਆਂ ਆਸਾਂ ਦੇ ਅਨੁਸਾਰ ਕੀ ਅਸੀਂ ਇੱਥੇ ਆ ਕੇ ਇੰਟਰਵੀਨ ਕਰਦੇ ਹਾਂ, ਆਪਦੇ ਸੁਝਾਅ ਰੱਖਦੇ ਹਾਂ, ਕੋਈ ਡਿਸਕਸ਼ਨ ਦੇ ਵਿੱਚ ਹਿੱਸਾ ਲੈਂਦੇ ਆ ਕਿ ਨਹੀਂ ਲੈਂਦੇ। ਸੋ ਅੱਜ ਜਿੱਥੇ ਮੈਂ sanjeev arora ਜੀ ਨੂੰ ਔਰ ਅੱਜ ਇੱਥੇ ਸਪੈਸ਼ਲੀ ਪਧਾਰੇ ਹੋਏ ਆਮ ਆਦਮੀ ਪਾਰਟੀ ਦੇ ਨੈਸ਼ਨਲ ਇੰਚਾਰਜ, Punjab ਦੇ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਨੂੰ ਜੀ ਆਇਆਂ ਕਹਿੰਦਾ, ਉੱਥੇ ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਸ਼੍ਰੀ aman arora ਜੀ ਔਰ ਸਾਡੇ ਬਹੁਤ ਹੀ ਮਿਹਨਤੀ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ, ਸ਼੍ਰੀਮਾਨ ਬੁੱਧਰਾਮ ਜੀ, ਆਪ ਸਭ ਦਾ ਵੀ ਧੰਨਵਾਦੀ ਹਾਂ ਕਿ ਆਪ ਸਭ ਇਸ ਮੁਕੱਦਸ ਮੌਕੇ ਦੇ ਉੱਤੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਪ ਇੱਥੇ ਪਹੁੰਚੇ। ਆਪ ਸਭ ਨੂੰ ਜਿੱਥੇ ਜੀ ਆਇਆਂ ਕਹਿੰਦਾ, ਉੱਥੇ ਕੋਟਾਨ ਕੋਟ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਕਿ sanjeev arora ਜੀ ਆਪਣੇ ਦਿਲ ਦੇ ਜਿਹੜੇ ਵਲਵਲੇ ਆ, ਉਹ ਤੁਹਾਡੇ ਨਾਲ ਸ਼ੇਅਰ ਕਰਨ।
ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਸਪੀਕਰ ਸਾਹਿਬ ਦਾ ਕਿ ਉਹਨਾਂ ਨੇ ਮੈਨੂੰ ਅੱਜ ਸਹੁੰ ਚੁਕਾਈ ਔਰ ਮੈਨੂੰ ਬੜਾ ਮਾਣ, ਫਖਰ ਮਹਿਸੂਸ ਹੋ ਰਿਹਾ ਕਿ ਮੈਂ ਅੱਜ Punjab ਦੀ ਵਿਧਾਨ ਸਭਾ ਦਾ ਦੀ ਸਹੁੰ ਚੁੱਕੀ। ਅਸੀਂ ਇਹਦੇ ਬਾਹਰੋਂ ਹੀ ਲੰਘ ਜੀਦਾ ਸੀ। ਰਾਜਿਆ ਸਭਾ ਵੱਲੇ ਮੈਂ ਜ਼ਰੂਰ ਆਇਆ ਇੱਥੇ, ਪਰ ਉਹ ਨੋਮੀਨੇਸ਼ਨ ਭਰੀ ਸੀ 3 ਸਾਲ ਪਹਿਲਾਂ, ਪਰ ਇੱਥੇ ਉਹ ਟੀਵੀ ਤੇ ਦੇਖੀਦਾ ਸੀ ਕਿ ਐਮਐਲਏ ਸਾਹਿਬਾਨ ਆ ਰਹੇ ਆ, ਕਰ ਰਹੇ ਆ। ਮੈਂ ਵੀ ਪੂਰੀ ਕੋਸ਼ਿਸ਼ ਕਰੂੰਗਾ ਕਿ ਜੋ ਮੈਂ ਵੱਧ ਤੋਂ ਵੱਧ ਆਪਣੇ ਸੂਬੇ ਲਈ ਕਰ ਸਕਾਂ, ਆਉਣ ਵਾਲੇ ਟਾਈਮ 'ਚ ਕਰੂੰਗਾ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ, ਸਾਡੇ Punjab ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ, aman arora ਜੀ ਸਾਡੇ ਪ੍ਰਧਾਨ ਔਰ ਹੋਰ ਹਰਪਾਲ ਚੀਮਾ ਜੀ ਵੀ ਅੱਜ ਇੱਥੇ ਹਾਜ਼ਰ ਹੋਏ, ਬਾਕੀ ਸਾਰੇ ਮਿਨਿਸਟਰ, ਐਮਐਲਏ ਸਾਹਿਬਾਨ। ਮੈਂ ਸਾਰਿਆਂ ਤੋਂ ਗਾਈਡੈਂਸ ਲਵਾਂਗਾ ਕਿਉਂਕਿ ਮੇਰੀ ਪਹਿਲੀ ਟੈਨਿਓਰ ਹੈ, ਪਰ ਇਹਦੇ ਵਿੱਚ ਕਈ ਹੈਗੇ ਜਿਹੜੇ ਦੋ ਦੋ ਤੀਜੀ ਤੀਜੀ ਵਾਰੀ ਬਣੇ ਆ। ਮੈਂ ਸਾਰਿਆਂ ਦੀ ਗਾਈਡੈਂਸ ਲੈ ਕੇ ਅੱਗੇ ਚੱਲੂੰਗਾ ਔਰ ਅਸੀਂ Punjab ਸੂਬੇ ਲਈ ਵੱਧ ਤੋਂ ਵੱਧ ਆਉਣ ਵਾਲੇ ਟਾਈਮ ਵਿੱਚ ਕਰਾਂਗੇ। ਬਹੁਤ ਬਹੁਤ ਸ਼ੁਕਰੀਆ।
ਰਾਜ ਸਭਾ ਵੀ ਦੇਖ ਲਈ, ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਗਏ, ਗਵਰਨਰ ਸਾਹਿਬ ਦਾ ਕੋਈ ਸੱਦਾ ਆਇਆ ਹਾਲੇ ਤੱਕ?
ਵਾਹਿਗੁਰੂ।
ਉਹ ਮੇਰੀ ਨਾ ਇੱਕ ਅਸੂਲ ਰਿਹਾ, one day at a time, cross the bridge when it comes. ਸੋ ਆਪਾਂ ਅੱਜ ਐਮਐਲਏ ਦੀ ਖੁਸ਼ੀ ਮਨਾਈ ਹੈ ਕਿ ਸਹੁੰ ਚੱਕੀ ਹੈ।
ਪਹਿਲੀ
ਹਾਂਜੀ ਹਾਂਜੀ ਹਾਂਜੀ।
ਵਾਹਿਗੁਰੂ।
ਕਿਸ ਤਰੀਕੇ ਦੇ ਪਲਾਨ ਸਰ ਲੁਧਿਆਣਾ ਨੂੰ ਲੈ ਕੇ ਨੇ? ਕਿਉਂਕਿ ਤੁਸੀਂ ਕਿਹਾ ਸੀ ਕਿ ਬਹੁਤ ਸਾਰੇ ਕੰਮ ਅਧੂਰੇ ਨੇ, 1.5 ਸਾਲ ਦੇ ਵਿੱਚ ਰਿਕਾਰਡ ਤੋਂ ਕੰਮ ਕੀਤੇ ਜਾਣਗੇ। ਕੀ ਪ੍ਰੀ ਪਲੈਨਿੰਗ ਹੁਣ ਕਰ ਲਈ ਹੈ, ਕਿਉਂਕਿ ਜਿੱਤ ਵੀ ਮਿਲ
ਨਹੀਂ ਕੀਤੀ ਹੋਈ ਜੀ। ਦੇਖੋ, ਜੋ ਲੋਕੀ ਕਹਿਣਗੇ ਉਹ ਕੰਮ ਕਰਾਂਗੇ, ਜੋ ਅਸੀਂ ਚਾਹੁੰਦੇ ਹਾਂ ਉਹ ਨਹੀਂ ਹੋਣਗੇ। ਆਲਰੇਡੀ ਜੋ ਮੈਂ 100 ਦਿਨ ਉੱਥੇ ਕੈਂਪੇਨਿੰਗ ਕੀਤੀ, ਲੋਕਾਂ ਨੇ ਮੈਨੂੰ ਆਪਣੇ ਇਸ਼ੂਜ਼ ਦੱਸੇ, ਉਸੇ ਬੇਸ ਤੇ ਇੱਕ ਵਿਜ਼ਨ ਡਾਕੂਮੈਂਟ ਤਿਆਰ ਵੀ ਕੀਤਾ। ਮੈਂ ਆਪਣੇ ਇਲੈਕਸ਼ਨ ਤੋਂ ਪਹਿਲਾਂ ਰਿਲੀਜ਼ ਵੀ ਕੀਤਾ ਸੀ। ਉਹਦਾ ਨਾਮ ਵੀ ਪੀਪਲਜ਼ ਵਿਜ਼ਨ ਰੱਖਿਆ ਸੀ, ਆਪਣਾ ਵਿਜ਼ਨ ਨਹੀਂ। ਤੋ ਜੋ ਉਹਨਾਂ ਦੀ ਰਿਕੁਆਇਰਮੈਂਟ ਹੈ, ਜੋ ਉਹਨਾਂ ਦਾ ਮੰਗ ਹੋਏਗੀ, ਪੂਰੀ ਹੋਣ ਵਾਲੀ ਹੋਣੀ ਚਾਹੀਦੀ ਹੋਏਗੀ।
ਸਰ, ਕੁਝ ਕਾਮਨ ਪ੍ਰੋਬਲਮ ਹੋਏਗੀ, ਉਹ ਕੁਝ ਡਿਸਕਸ ਕਰ ਦਿਓ ਜਾਂ ਦੱਸ ਦਿਓ ਕਿ ਕਿਹੜਾ ਵਿਜ਼ਨ ਹੈ, ਸਭ ਤੋਂ ਪਹਿਲਾਂ ਪ੍ਰਾਇੋਰਟੀ ਤੇ ਕਿਹੜਾ ਕੰਮ ਕਰਾਇਆ ਜਾਣਾ ਚਾਹੀਦਾ ਹੈ।
ਚਲੋ।
ਕਿਉਂਕਿ 100 ਦਿਨ ਦਾ ਤੁਹਾਡਾ ਪੂਰਾ
ਹੁਣ ਪੂਰੀ ਪ੍ਰਾਇੋਰਟੀ ਬਣਾਵਾਂਗੇ। ਅੱਜ ਸਹੁੰ ਚੁੱਕੀ ਹੈ, ਪ੍ਰਾਇੋਰਟੀ ਵੀ ਬਣਾ ਕੇ ਫਿਰ ਤੁਹਾਨੂੰ ਦੱਸਾਂਗੇ।